ਕਿਸਾਨ ਭਰਾਓ ਮੈਂ ਜਗENDER ਸਿੰਘ ਹਰਾਂ ਸੂਬਾ ਪ੍ਰਧਾਨ ਭਾਰਤੀ ਕਿਸਾਨ ਜਨਿਕਤਾ ਹੋ ਰਹਾ ਹਾਂ ਅੱਜ ਪੰਜਾਬ ਸਰਕਾਰ ਨੇ ਕੌਮੀ ਨੀਤੀ ਚੌਕਟਾ ਜਿਹੜਾ ਕੇਂਦਰ ਨੇ ਸਟੇਟਾਂ ਨੂੰ ਭੇਜਿਆ ਸੀ ਉਹਨੂੰ ਵਿਧਾਨ ਸਭਾ ਦੇ ਵਿੱਚ ਰੱਦ ਕਰਨ ਦਾ ਜਿਹੜਾ ਫੈਸਲਾ ਕੀਤਾ ਹੈ ਬਹੁਤ ਚੰਗਾ ਫੈਸਲਾ ਹੈ ਚੰਗਾ ਇਹ ਹੁੰਦਾ ਵੀ ਨਾਲ ਹੀ ਉਹ ਕੌਮੀ ਖੇਤੀ ਖੇਤੀ ਨੀਤੀ ਵੀ ਲਾਗੂ ਕਰ ਦਿੰਦੇ ਕਿਉਂਕਿ ਉਹਨਾਂ ਕੋਲੇ ਡਰਾਫਟ ਪੂਰਾ ਤਿਆਰ ਹੈ ਫਿਰ ਇਹ ਬਹੁਤ ਹੀ ਵਧੀਆ ਹੁੰਦਾ ਤੇ ਇਹ ਕਿਸਾਨ ਸੰਘਰਸ਼ ਦੀ ਜਿੱਤ ਹੈ ਲੋਕ ਸੰਜਗਤ ਮੋਰਚਾ ਆਲਰੇਡੀ ਆ ਕੌਮੀ ਨੀਤੀ ਖੇਤੀ ਨੀਤੀ ਜਬਟੇ ਨੂੰ ਸਾਰੇ ਭਾਰਤੀਆਂ ਸਟੇਟਾਂ ਦੇ ਵਿੱਚ ਰੱਦ ਕਰਾਉਣ ਦਾ ਜੋ ਮੰਗ ਉਹਨੇ ਲਿਆ ਹੋਇਆ ਉਹ ਸੰਘਰਸ਼ ਜਾਰੀ ਹੈ ਤੇ ਪੰਜਾਬ ਸਰਕਾਰ ਨਾਲ ਜੁੜੀਆਂ ਤੇ ਕੇਂਦਰ ਨਾਲ ਜੁੜਮੀਆਂ ਮੰਗਾ ਦੇ ਉੱਤੇ 5 ਮਾਰਚ ਦਾ ਜਿਹੜਾ ਧਰਨਾ ਹੈ ਸਾਡਾ ਸੰ디ਗੜ ਵਾਲਾ ਉਹ ਪ੍ਰੋਗਰਾਮ ਦੇ ਵਿੱਚ ਕੋਈ ਤਬਦੀਲੀ ਨਹੀਂ ਹੋਈ ਇਸ ਕਰਕੇ ਜੋਰ ਸ਼ੋਰ ਨਾਲ ਉਹਦੇ ਵਿੱਚ ਸ਼ਾਮਲ ਹੋਣਾ ਕਿਉਂਕਿ ਸਾਡੀ ਸਰਕਾਰ ਵਿਸ਼ਵਪਰ ਸਨਸਤਾ ਦੀਆਂ ਨੀਤੀਆਂ ਨੂੰ ਜੋਰ ਨਾਲ ਲਾਗੂ ਕਰਨ ਵਾਸਤੇ ਤਤਪਰ ਹੈ ਜਿਹਦੇ ਨਾਲ ਕਾਰਪੋਰੇਟ ਸੈਕਟਰ ਹੈ ਜਿਹੜਾ ਸਾਡੀਆਂ ਉਪਜਾਊ ਜ਼ਮੀਨਾਂ ਦੇ ਕਬਜ਼ਾ ਕਰਨ ਦੀ ਤਿਆਰੀ ਕਰੀ ਬੈਠਾ ਪਰ ਜ਼ੋਨ ਖੇਤਰ ਤੇ ਕਬਜ਼ਾ ਕਰਨ ਦੀ ਤਿਆਰੀ ਕਰੀ ਬੈਠਾ ਉਹਨਾਂ ਦਾ ਮੂੰਹ ਤੋਂ ਮਾਂ ਜਵਾਬ ਦੇਣਾ ਹੈ ਕਿਸਾਨਾਂ ਤੇ ਮਜ਼ਦੂਰਾਂ ਨੂੰ ਇਸ ਅਟੈਕ ਦਾ ਸਾਹਮਣਾ ਕਰਨ ਵਾਸਤੇ ਹਰ ਵੇਲੇ ਤਿਆਰ ਰਹਿਣਾ ਚਾਹੀਦਾ ਹੈ ਧੰਨਵਾਦ